ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ, ਗੱਲ ਕਰਦੇ ਹਾਂ ਅੱਜ ਉਸ ਮੇਲੇ ਦੀ। ਹਰ ਸਾਲ ਦੀ ਤਰ੍ਹਾਂ ਸ਼ਦੀਨ ਸ਼ਾਹ ਪੀਰ ਬਾਬਾ ਚੱਕ ਜਮਾਲ ਦੀਨ ਜੀ, ਤਾਂ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ। ਦੋਸਤੋ, ਸੋਮ ਅਤੇ ਮੰਗਲਵਾਰ 28 ਜੁਲਾਈ ਅਤੇ 29 ਜੁਲਾਈ ਨੂੰ ਭੁੱਲਣਾ ਨਹੀਂ। ਇਸ ਮੇਲੇ ਦਾ ਸਹਿਯੋਗ ਬੇ ਖਾਸ ਨੂਰ ਸਮਾਨ, ਅੱਜ ਕੱਲ੍ਹ ਨੂਰ ਸਮਾਨ ਪਿੰਡ ਦੇ ਵਿੱਚ ਦੋ ਪੰਚਾਇਤਾਂ ਨੇ, ਉਹਨਾਂ ਦੇ ਸਹਿਯੋਗ ਨਾਲ ਗੁਲਾਮ ਰਸੂਲ ਤੇ ਢਾਣੀ ਮੋਹਣਾ ਰਾਮ। ਤਾਂ ਦੋਸਤੋ, ਮਿਲਦੇ ਹਾਂ 28 ਤੇ 29 ਤਰੀਕ ਨੂੰ। 29 ਤਰੀਕ ਨੂੰ ਸੋਮਵਾਰ ਚੱਲੇਗਾ ਸਾਰਾ ਦਿਨ ਅਟੁੱਟ ਲੰਗਰ। ਸ਼ਾਮ ਨੂੰ ਤੁਹਾਨੂੰ ਬੜੇ ਜ਼ਬਰਦਸਤ ਕਬੱਡੀ ਦੇ ਮੈਚ ਦੇਖਣ ਨੂੰ ਮਿਲਣਗੇ। ਸਟੇਡੀਅਮ ਬਣ ਚੁੱਕਿਆ ਹੈ ਤੇ ਲਾਵਾਂਗੇ ਰੌਣਕਾਂ। 29 ਤਰੀਕ ਨੂੰ ਵੀ ਜੋ ਅਟੁੱਟ ਲੰਗਰ ਚੱਲੇਗਾ ਸਾਰਾ ਦਿਨ ਤੇ ਸ਼ਾਮ ਨੂੰ ਹੋਣਗੇ ਲੜਕੀਆਂ ਦੇ ਕਬੱਡੀ ਦੇ ਮੈਚ। ਤਾਂ ਮੈਂ ਤੁਹਾਡਾ ਆਪਣਾ ਦੋਸਤ ਅਸ਼ੋਕ ਲਾਧੂਕਾ ਤੋਂ। ਦੋਸਤੋ, ਮਿਲਦੇ ਹਾਂ, ਆਜੋ ਪਰਿਵਾਰ ਨਾਲ ਬਾਬੇ ਦੇ ਨਤਮਸਤਕ ਹੋਵਾਂਗੇ। ਸੰਗਤਾਂ ਵੀ ਵੱਧ ਤੋਂ ਵੱਧ, ਇਸ ਵਾਰ ਵੀ ਵੱਧ ਤੋਂ ਵੱਧ ਹਾਜ਼ਰੀ ਲਗਵਾਓ। ਮੌਸਮ ਸੁਹਾਵਣੇ ਨੇ, ਮੌਸਮ ਠੰਡੇ ਮਿੱਠੇ ਨੇ, ਸਾਉਣ ਦਾ ਮਹੀਨਾ, ਤਾਂ 13 ਤੇ 14 ਸਾਵਣ ਨੂੰ ਭੁੱਲਣਾ ਨਹੀਂ ਦੋਸਤੋ। ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ ਪਹਿਲੇ ਦਿਨ ਅਤੇ ਦੂਜੇ ਦਿਨ ਦੀਆਂ, ਤਾਂ ਬਣੇ ਰਹੋ ਸਾਡੇ ਨਾਲ। ਮੈਂ ਤੁਹਾਡਾ ਆਪਣਾ ਦੋਸਤ ਅਸ਼ੋਕ ਲਾਧੂਕਾ ਮੰਡੀ। ਆਜੋ ਮਿਲਦੇ ਹਾਂ ਪੰਚਾਇਤਾਂ ਨੂੰ, ਗੱਲਬਾਤ ਕਰਾਂਗੇ। ਹਰ ਵਾਰ ਦੀ ਤਰ੍ਹਾਂ ਬਹੁਤ ਵਧੀਆ ਉਪਰਾਲੇ ਕੀਤੇ ਜਾਂਦੇ ਨੇ। ਤਾਂ ਦੋਸਤੋ, ਮੇਲੇ ਲੱਗਦੇ ਆ ਸੰਗਤਾਂ ਦੇ ਨਾਲ, ਵੱਧ ਤੋਂ ਵੱਧ ਸੰਗਤ ਤੁਸੀਂ ਜੇ ਆਉਂਦੇ ਹੋ, ਮੇਲੇ ਨੂੰ ਹੋਰ ਚੰਨ ਚਾਰ ਲੱਗਣਗੇ। ਤਾਂ ਬੇਨਤੀ ਇਹੀ ਹੈ ਕਿ ਅਟੁੱਟ ਲੰਗਰ ਸਾਰਾ ਦਿਨ ਚੱਲੇਗਾ। ਤਾਂ ਮਿਲਦੇ ਹਾਂ ਫਿਰ ਪੀਰ ਬਾਬਾ ਦੇ ਮੇਲੇ ਤੇ, ਚੱਕ ਜਮਾਲਦੀਨ ਸ਼ਾਹ, ਸ਼ਦੀਨ ਸ਼ਾਹ ਵਾਲਾ ਮੇਲਾ। ਆਜੋ ਦੋਸਤੋ, ਜੈ ਪੀਰਾਂ ਦੀ।
28 ਜੁਲਾਈ ਨੂੰ ਵਧੀਆ ਵਾਤਾਵਰਨ ਦੇ ਵਿੱਚ ਤੁਹਾਨੂੰ ਲੰਗਰ, ਅਟੁੱਟ ਲੰਗਰ ਛਕਾਇਆ ਜਾਏਗਾ, ਲੰਗਰ ਚੱਲੇਗਾ ਅਤੇ ਦੂਸਰੇ ਦਿਨ ਵੀ ਲੰਗਰ ਅਟੁੱਟ ਚੱਲੇਗਾ। ਪਹਿਲੇ ਦਿਨ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅਲੱਗ-ਅਲੱਗ ਪ੍ਰਕਾਰ ਦੇ ਹਰ ਸਾਲ ਦੀ ਤਰ੍ਹਾਂ ਝੂਲੇ ਔਰ ਮਨਿਆਰੀ ਦੀਆਂ ਦੁਕਾਨਾਂ, ਪਕੌੜਿਆਂ ਦੀਆਂ, ਜਲੇਬੀਆਂ ਦੀ ਦੁਕਾਨਾਂ ਤੇ ਕਬੱਡੀ ਹੋਏਗੀ ਲੜਕਿਆਂ ਦੀ 28 ਜੁਲਾਈ ਸ਼ਾਮ ਨੂੰ ਜਮਾਲਦੀਨ ਦੇ ਗਰਾਊਂਡ ਦੇ ਵਿੱਚ। ਤਾਂ ਇਹ ਮੇਲਾ ਚਾਰ ਪੰਜ ਪਿੰਡਾਂ ਦੇ ਸਹਿਯੋਗ ਦੇ ਨਾਲ ਲੱਗਦਾ ਹੈ। ਤਾਂ ਆਜੋ ਦੋਸਤੋ, ਤੁਸੀਂ ਵੀ ਪਹਿਲੇ ਦਿਨ ਮੁੰਡਿਆਂ ਦੀ ਕਬੱਡੀ, ਨਸ਼ਿਆਂ ਵੱਲ ਹਟ ਕੇ, ਮੋਬਾਈਲਾਂ ਤੋਂ ਹਟ ਕੇ ਤੁਸੀਂ ਵੀ ਆਪਣੇ ਸਰੀਰ ਨੂੰ ਇੱਧਰ ਮੋੜਨ ਵਾਸਤੇ ਚੰਗੇ ਚੰਗੇ ਪਲੇਅਰਾਂ ਦੇ ਜੌਹਰ ਵੇਖਣ ਨੂੰ ਮਿਲਣਗੇ। ਆਜੋ ਮਿਲਦੇ ਹਾਂ ਮੇਲੇ ਵਿੱਚ। ਦੂਸਰੇ ਦਿਨ ਦੋਸਤੋ, ਸ਼ਾਮ ਨੂੰ ਲੜਕੀਆਂ ਦੀ ਕਬੱਡੀ ਦਿਖਾਈ ਜਾਏਗੀ। ਹਰ ਸਾਲ ਦੀ ਤਰ੍ਹਾਂ ਭਰਵਾਂ ਇਕੱਠ ਔਰ ਜ਼ਬਰਦਸਤ ਮੇਲਾ ਦਿਖਾਇਆ ਜਾਵੇਗਾ। ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣਗੀਆਂ, ਲਾਈਵ ਤਸਵੀਰਾਂ। ਤਾਂ ਦੋਸਤੋ, ਭੁੱਲਣਾ ਨਹੀਂ, ਤਿਆਰੀਆਂ ਕਰ ਲਓ ਅੱਜ ਤੋਂ ਹੀ। 28 ਅਤੇ